ਸਾਡੀ ਅੱਜ ਦੀ ਕਹਾਣੀ ਹੈ ਅਸਮਾਨ ਦੀ ਮਲਕਾ। ਅਸਮਾਨ ਦੀ ਮਲਕਾ ਇੱਕ ਅਜਿਹੀ ਧੀ ਦੀ ਕਹਾਣੀ ਨੂੰ ਬਿਆਨ ਕਰਦੀ ਹੈ, ਜਿਸ ਨੇ ਗਰੀਬੀ ਵਿੱਚ ਰਹਿ ਕੇ ਅਨੇਕਾਂ ਹੀ ਮੁਸ਼ਕਲਾਂ ਸਹਿੰਦਿਆਂ ਹੋਇਆਂ ਆਪਣਾ ਪਾਇਲਟ ਬਣਨ ਦਾ ਸੁਪਨਾ ਸਾਕਾਰ ਕੀਤਾ। ਇਹ ਕਹਾਣੀ ਹੈ ਇੱਕ ਗਰੀਬ ਪਰਿਵਾਰ ਦੀ ਧੀ ਦੀ, ਇੱਕ ਅਜਿਹੀ ਧੀ ਜੋ ਪਿੰਡ ਦੀਆਂ ਗਲੀਆਂ ਦੀ ਧੂੜ ਮਿੱਟੀ ਤੋਂ ਉੱਪਰ ਉੱਠ ਅਸਮਾਨ ਦੀ ਰਾਣੀ ਬਣੀ। ਇੱਕ ਅਜਿਹੀ ਧੀ ਜੋ ਸਮਾਜ ਦੀਆਂ ਘਿਸੀਆਂ ਪਿਟੀਆਂ ਰਵਾਇਤਾਂ ਨੂੰ ਤੋੜ ਕੇ ਸਵਰਗ ਦੀਆਂ ਉਚਾਈਆਂ ਤੱਕ ਪਹੁੰਚੀ। ਗੁਰਪ੍ਰੀਤ ਕੌਰ ਇੱਕ ਛੋਟੇ ਜਿਹੇ ਪਿੰਡ ਦੀ ਲੜਕੀ, ਜਿਸ ਦੇ ਪਿਤਾ ਇੱਕ ਮਿਹਨਤੀ ਕਿਸਾਨ ਸਨ। ਮਾਂ ਘਰ ਸੰਭਾਲਦੀ। ਘਰ ਵਿੱਚ ਪੈਸਿਆਂ ਦੀ ਕਮੀ ਸੀ, ਪਰ ਸੁਪਨਿਆਂ ਦੀ ਕੋਈ ਕਮੀ ਨਹੀਂ ਸੀ। ਛੋਟੀ ਉਮਰ ਤੋਂ ਹੀ ਗੁਰਪ੍ਰੀਤ ਕੌਰ ਜਹਾਜ਼ ਵੱਲ ਤੱਕਦੀ ਤੇ ਹਮੇਸ਼ਾ ਆਖਦੀ, "ਇੱਕ ਦਿਨ ਮੈਂ ਵੀ ਇਹ ਜਹਾਜ਼ ਉਡਾਵਾਂਗੀ।" ਪਿੰਡ ਦੇ ਲੋਕ ਉਸ ਤੇ ਹੱਸਦੇ ਸਨ, ਰਿਸ਼ਤੇਦਾਰ ਤਾਅਨੇ ਮਾਰਦੇ ਸਨ, ਇਹ ਗਰੀਬ ਪਰਿਵਾਰ ਦੀ ਕੁੜੀ ਤੇ ਜਹਾਜ਼ ਚਲਾਏਗੀ? ਪਰ ਮਾਂ-ਪਿਓ ਨੇ ਉਸ ਦਾ ਹੌਸਲਾ ਕਦੇ ਨਹੀਂ ਟੁੱਟਣ ਦਿੱਤਾ। ਉਹਨਾਂ ਨੇ ਮਿਹਨਤ ਦੇ ਪਸੀਨੇ ਅਤੇ ਉਮੀਦਾਂ ਨਾਲ ਗੁਰਪ੍ਰੀਤ ਦੇ ਸੁਪਨਿਆਂ ਨੂੰ ਜ਼ਮੀਨ ਤੇ ਬਣੇ ਰਹਿਣ ਨਹੀਂ ਦਿੱਤਾ, ਸਗੋਂ ਉਹਨਾਂ ਨੂੰ ਹੋਰ ਉਡਾਨ ਦਿੱਤੀ। ਸਕੂਲ ਦੀ ਪੜ੍ਹਾਈ ਵਿੱਚ ਉਹ ਸਦਾ ਅੱਗੇ ਰਹੀ। 10ਵੀਂ ਵਿੱਚ ਉਸਨੇ ਟੌਪ ਕੀਤਾ। ਪਿਓ ਨੇ ਜਾਇਦਾਦ ਵੇਚੀ, ਕਰਜ਼ਾ ਲਿਆ, ਪਰ ਧੀ ਦੀ ਪੜ੍ਹਾਈ ਨਹੀਂ ਰੁਕਣ ਦਿੱਤੀ। ਟ੍ਰੇਨਿੰਗ ਲਈ ਗੁਰਪ੍ਰੀਤ ਦਿੱਲੀ ਗਈ। ਉੱਥੇ ਉਸਨੇ ਕਈ ਰਾਤਾਂ ਭੁੱਖੇ ਗੁਜ਼ਾਰੀਆਂ, ਬੁਲੰਦ ਹੌਸਲੇ ਨਾਲ ਮਿਹਨਤ ਕੀਤੀ। ਸਾਲਾਂ ਦੀ ਮਿਹਨਤ ਅਤੇ ਸਮਰਪਣ ਦੇ ਨਤੀਜੇ ਵਜੋਂ ਅੱਜ ਗੁਰਪ੍ਰੀਤ ਕੌਰ ਇੱਕ ਕਾਮਯਾਬ ਕਮਰਸ਼ੀਅਲ ਪਾਇਲਟ ਬਣ ਚੁੱਕੀ ਹੈ। ਜਦ ਉਸ ਦੀ ਮਾਂ ਪਹਿਲੀ ਵਾਰ ਉਸ ਦੇ ਜਹਾਜ਼ ਵਿੱਚ ਸਵਾਰ ਹੋਈ ਤਾਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ, ਕਿਉਂਕਿ ਉਹ ਜਾਣਦੀ ਸੀ ਧੀ ਨੇ ਨਾ ਸਿਰਫ ਜਹਾਜ਼ ਚਲਾਇਆ, ਸਗੋਂ ਸਮਾਜ ਦੀ ਸੜੀ ਹੋਈ ਸੋਚ ਨੂੰ ਵੀ ਉਡਾ ਦਿੱਤਾ ਹੈ। ਇਹ ਸਿਰਫ ਗੁਰਪ੍ਰੀਤ ਦੀ ਕਹਾਣੀ ਨਹੀਂ, ਇਹ ਹਰ ਉਸ ਧੀ ਦੀ ਕਹਾਣੀ ਹੈ ਜੋ ਸਮਾਜਿਕ ਬੰਧਨਾਂ ਨੂੰ ਤੋੜ ਕੇ ਆਪਣੇ ਸੁਪਨਿਆਂ ਨੂੰ ਵੇਖਣ ਦੀ ਹਿੰਮਤ ਰੱਖਦੀ ਹੈ ਅਤੇ ਉਹਨਾਂ ਨੂੰ ਹਕੀਕਤ ਬਣਾਉਂਦੀ ਹੈ। ਆਓ ਅਸੀਂ ਆਪਣੀਆਂ ਧੀਆਂ ਨੂੰ ਖੰਭ ਦੇਈਏ, ਕਿਉਂਕਿ ਉਹ ਸਿਰਫ ਘਰ ਪਰਿਵਾਰ ਲਈ ਰੋਸ਼ਨੀ ਨਹੀਂ, ਬਲਕਿ ਸਮਾਜ ਲਈ ਵੀ ਰਾਹ ਦਸੇਰਾ ਬਣਦੀਆਂ ਨੇ। ਉਹਨਾਂ ਦੇ ਸੁਪਨਿਆਂ ਨੂੰ ਉਡਾਨ ਦਿਓ, ਕਿਉਂਕਿ ਉਹ ਅਸਮਾਨ ਨੂੰ ਛੂਹਣ ਦੀ ਤਾਕਤ ਰੱਖਦੀਆਂ ਨੇ। ਜੇ ਤੁਸੀਂ ਵੀ ਧੀਆਂ ਦੀ ਹਿੰਮਤ, ਪ੍ਰੇਰਣਾ ਅਤੇ ਜਜ਼ਬੇ ਨੂੰ ਸਲਾਮ ਕਰਦੇ ਹੋ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।